ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 13 ਅਕਤੂਬਰ ਹੈ। 13 ਅਕਤੂਬਰ 1710 ਦੇ ਦਿਨ ਭਾਈ ਸੁੱਖਾ ਸਿੰਘ ਅਤੇ ਸ਼ਾਮ ਸਿੰਘ ਦੀ ਅਗਵਾਈ ਦੇ ਵਿੱਚ ਸਿੱਖ ਫੌਜਾਂ ਨੇ ਸ਼ਮਸ ਖਾਨ ਅਤੇ ਬਾਇਜ਼ੀਦ ਖਾਨ ਦੀ ਫੌਜ ਦੇ ਨਾਲ ਯਾਕੂਬ ਖਾਨ ਦੇ ਬਾਗ ਦੇ ਵਿੱਚ ਅਤੇ ਇਸ ਦੇ ਬਾਹਰ ਖੂਬ ਲੋਹਾ ਲਿਆ ਸੀ, ਪਰ ਥੋੜੀ ਗਿਣਤੀ ਅਤੇ ਬਹੁਤ ਘੱਟ ਅਸਲਾ ਹੋਣ ਕਰਕੇ ਸਿੱਖ ਬਹੁਤੀ ਦੇਰ ਟਿਕ ਨਾ ਸਕੇ। ਇਸ ਲੜਾਈ ਦੇ ਵਿੱਚ ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ। ਸਿੱਖ ਆਪਣੇ ਜਰਨੈਲ ਭਾਈ ਸੁੱਖਾ ਸਿੰਘ ਜੀ ਦੀ ਸ਼ਹੀਦੀ ਮਗਰੋਂ ਪਿੱਛੇ ਹਟ ਕੇ ਸਰਹੰਦ ਦੇ ਕਿਲੇ ਦੇ ਵਿੱਚ ਜਾ ਵੜੇ, ਪਰ ਸਿੱਖ ਬਹੁਤੀ ਦੇਰ ਕਿਲਾ ਵੀ ਕਾਬੂ ਦੇ ਵਿੱਚ ਨਾ ਰੱਖ ਸਕੇ ਅਤੇ 2 ਦਿਨਾਂ ਦੀ ਲੜਾਈ ਮਗਰੋਂ ਹਨੇਰੇ ਦੇ ਵਿੱਚ ਘੇਰਾ ਤੋੜਦੇ ਹੋਏ ਖਰੜ ਅਤੇ ਬੁੜੈਲ ਵੱਲ ਭੱਜ ਗਏ। ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦਗੰਜ ਗੁਰਦੁਆਰਾ ਲੜਾਈ ਵਾਲੀ ਥਾਂ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨੇੜੇ ਬਣਿਆ ਹੋਇਆ ਹੈ। 12 ਅਕਤੂਬਰ 1920 ਦੇ ਦਿਨ ਸਿੱਖਾਂ ਵੱਲੋਂ ਅਕਾਲ ਤਖਤ ਸਾਹਿਬ ਦਾ ਇੰਤਜ਼ਾਮ ਸੰਭਾਲ ਲੈਣ ਮਗਰੋਂ ਅਗਲੇ ਦਿਨ 13 ਅਕਤੂਬਰ ਨੂੰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਸਿੱਖ ਆਗੂਆਂ, ਸਰਬਰਾਹ ਅਤੇ ਪੁਜਾਰੀਆਂ ਦੀ ਇੱਕ ਮੀਟਿੰਗ ਸੱਦੀ, ਪਰ ਮੀਟਿੰਗ ਦੇ ਵਿੱਚ ਸਿਰਫ ਸਿੱਖ ਆਗੂ ਹੀ ਪਹੁੰਚੇ ਹੋਏ ਸਨ। ਇਸ ਤੇ ਡਿਪਟੀ ਕਮਿਸ਼ਨਰ ਨੇ ਦਰਬਾਰ ਸਾਹਿਬ ਦੇ ਇੰਤਜ਼ਾਮ ਵਾਸਤੇ ਇੱਕ 9 ਮੈਂਬਰੀ ਆਰਜ਼ੀ ਕਮੇਟੀ ਬਣਾ ਦਿੱਤੀ। ਇਸ ਕਮੇਟੀ ਦੇ ਵਿੱਚ ਸੁੰਦਰ ਸਿੰਘ ਰਾਮਗੜ੍ਹੀਆ, ਪ੍ਰੋਫੈਸਰ ਤੇਜਾ ਸਿੰਘ, ਪ੍ਰੋਫੈਸਰ ਬਾਬਾ ਹਰਕ੍ਰਿਸ਼ਨ ਸਿੰਘ, ਤੇਜਾ ਸਿੰਘ ਪੁੱਚਰ, ਕਰਤਾਰ ਸਿੰਘ ਝੱਬਰ, ਡਾਕਟਰ ਗੁਰਬਖਸ਼ ਸਿੰਘ, ਭਾਈ ਚੰਦਾ ਸਿੰਘ ਐਡੀਟਰ, ਭਾਈ ਦੇਵਾ ਸਿੰਘ ਅਤੇ ਹਕੀਮ ਬਹਾਦਰ ਸਿੰਘ ਸ਼ਾਮਲ ਸਨ। 13 ਅਕਤੂਬਰ 1986 ਪੰਜਾਬ ਪੁਲਿਸ ਨੇ ਤਰਨਤਾਰਨ ਇਲਾਕੇ ਦੇ ਵਿੱਚੋਂ ਹਰਪ੍ਰੀਤ ਸਿੰਘ ਟੀਸੂ, ਜਗਤਾਰ ਸਿੰਘ ਅਤੇ ਬੀਬੀ ਕਿਰਨ kaur ਨੂੰ 3 ਅਕਤੂਬਰ ਨੂੰ ਗ੍ਰਿਫਤਾਰ ਕੀਤਾ ਸੀ। ਇਹ ਬੇਕਸੂਰ ਸਨ, ਪਰ ਪੁਲਿਸ ਨੇ ਇਹਨਾਂ ਤੇ ਇੰਨਾ ਤਸ਼ੱਦਦ ਕੀਤਾ ਕਿ ਇਹਨਾਂ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਆਪਣਾ ਪਾਪ ਲੁਕਾਉਣ ਵਾਸਤੇ 13 ਅਕਤੂਬਰ 1986 ਦੇ ਦਿਨ ਪੁਲਿਸ ਨੇ ਇਹਨਾਂ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 25 ਅਕਤੂਬਰ ਨੂੰ ਅਕਾਲੀ ਐਮਪੀ ਤਰਲੋਚਨ ਸਿੰਘ ਤੁੜ ਨੇ ਇਹ ਰਾਜ਼ ਖੋਲ੍ਹਿਆ ਸੀ। ਪੰਜਾਬ ਪੁਲਿਸ ਨੇ 13 ਅਕਤੂਬਰ 1986 ਦੇ ਦਿਨ ਅਵਤਾਰ ਸਿੰਘ ਪਾੜਾ, ਦੇਵੀ ਦਾਸਪੁਰਾ ਅਤੇ ਹਰਪਾਲ ਸਿੰਘ ਪੱਪੂ ਸੁਲਤਾਨਵਿੰਡ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤੇ। ਪੰਜਾਬ ਪੁਲਿਸ ਨੇ 13 ਅਕਤੂਬਰ 1990 ਦੇ ਦਿਨ ਚੰਨਣ ਸਿੰਘ ਉਰਫ ਝੱਖੜ ਵਾਸੀ ਚੁਸਲੇਵੜ ਅੰਮ੍ਰਿਤਸਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਪੰਜਾਬ ਪੁਲਿਸ ਨੇ 13 ਅਕਤੂਬਰ 1992 ਦੇ ਦਿਨ ਕਾਕਾ ਸਿੰਘ ਕਾਲੇਕੇ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 13 ਅਕਤੂਬਰ 1993 ਦੇ ਦਿਨ ਨੇਪਾਲ ਦੀ ਰਾਜਧਾਨੀ ਕਾਠਮੰਡੂ ਦੇ ਵਿੱਚ ਡਾਕਟਰ ਸੋਹਣ ਸਿੰਘ ਪੰਥਕ ਕਮੇਟੀ ਨੂੰ 4 ਸਾਥੀਆਂ ਸਣੇ ਗ੍ਰਿਫਤਾਰ ਕਰ ਲਿਆ ਗਿਆ ਅਤੇ ਭਾਰਤ ਲਿਆਂਦਾ। ਮਗਰੋਂ ਡਾਕਟਰ ਸੋਹਣ ਸਿੰਘ ਨੂੰ ਪੁਲਿਸ ਨੇ ਜ਼ਮਾਨਤ ਤੇ ਛੱਡ ਦਿੱਤਾ ਅਤੇ ਬਾਕੀ ਚਾਰਾਂ ਨੂੰ ਨਕਲੀ ਮੁਕਾਬਲੇ ਦੇ ਵਿੱਚ ਮਾਰ ਦਿੱਤਾ। ਕਈ ਖਾੜਕੂਆਂ ਦਾ ਦਾਅਵਾ ਕਿ ਡਾਕਟਰ ਸੋਹਣ ਸਿੰਘ ਸ਼ੁਰੂ ਤੋਂ ਹੀ ਸਰਕਾਰ ਦਾ ਏਜੰਟ ਸੀ। 29 ਅਪ੍ਰੈਲ 1986 ਦਾ ਖਾਲਿਸਤਾਨ ਦਾ ਐਲਾਨਨਾਮਾ ਉਸੇ ਦੀ ਹਰਕਤ ਸੀ। ਉਹ ਪੰਥਕ ਕਮੇਟੀ ਦਾ ਮੈਂਬਰ ਹੀ ਨਹੀਂ ਬਲਕਿ ਮੁੱਖ ਸਪੋਕਸਮੈਨ ਵੀ ਸੀ, ਪਰ ਸਰਕਾਰ ਨੇ ਉਸ ਨੂੰ ਕੁਝ ਵੀ ਨਹੀਂ ਕਿਹਾ ਸੀ। 13 ਅਕਤੂਬਰ 1996 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਐਕਟ ਹੇਠ ਪਹਿਲੀਆਂ ਚੋਣਾਂ 1926 ਦੇ ਵਿੱਚ ਹੋਈਆਂ ਸਨ ਅਤੇ ਹਰ 3 ਸਾਲ ਬਾਅਦ ਅਤੇ ਬਾਅਦ ਦੇ ਵਿੱਚ 5 ਸਾਲ ਬਾਅਦ ਹੁੰਦੀਆਂ ਰਹੀਆਂ, ਪਰ 1965 ਤੋਂ ਬਾਅਦ ਕਾਂਗਰਸ ਨੇ 1979 ਤੱਕ 14 ਸਾਲ ਤੱਕ ਚੋਣਾਂ ਹੀ ਨਾ ਕਰਵਾਈਆਂ। ਇਸ ਮਗਰੋਂ 16 ਸਾਲਾਂ ਮਗਰੋਂ ਫਿਰ ਚੋਣਾਂ ਨਾ ਹੋਈਆਂ ਅਤੇ ਕੁਝ ਸਿੱਖਾਂ ਨੇ ਹਾਈ ਕੋਰਟ ਦੇ ਵਿੱਚ ਚੈਲੰਜ ਕਰਕੇ ਚੋਣਾਂ ਕਰਵਾਉਣ ਦੇ ਹੁਕਮ ਜਾਰੀ ਕਰਵਾਏ। 17 ਸਾਲ ਮਗਰੋਂ ਅਦਾਲਤੀ ਹੁਕਮਾਂ ਦੇ ਹੇਠ 13 ਅਕਤੂਬਰ 1996 ਨੂੰ ਹੋਈਆਂ ਚੋਣਾਂ ਦੇ ਵਿੱਚ badal ਟੌਹੜਾ ਅਕਾਲੀ ਦਲ ਨੇ 117 ਦੇ ਵਿੱਚੋਂ 161 ਸੀਟਾਂ ਤੇ ਜਿੱਤ ਹਾਸਲ ਕੀਤੀ ਅਤੇ ਸਿਮਰਨਜੀਤ ਸਿੰਘ ਮਾਨ ਧੜੇ ਨੇ ਸਿਰਫ 8 ਸੀਟਾਂ ਹੀ ਜਿੱਤੀਆਂ। ਬਾਕੀ ਧੜਾਂ ਜਸਬੀਰ ਸਿੰਘ ਰੋਡੇ, ਬਹੁਜਨ ਸਮਾਜ ਪਾਰਟੀ ਵਗੈਰਾ ਨੂੰ ਇੱਕ ਵੀ ਸੀਟ ਹਾਸਲ ਨਾ ਹੋਈ। ਇਹਨਾਂ ਚੋਣਾਂ ਦੇ ਵਿੱਚ ਜਿੱਤੇ badal ਟੌਹੜਾ ਧੜੇ ਦੇ ਕਈ ਮੈਂਬਰ ਤਾਂ ਅੰਮ੍ਰਿਤਧਾਰੀ ਵੀ ਨਹੀਂ ਸਨ ਅਤੇ ਬਹੁਤ ਸਾਰੇ ਜੇਤੂ ਮੈਂਬਰਾਂ ਦੇ ਬੱਚੇ ਵੀ ਪਤਿਤ ਸਨ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।